ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius Study Hub channel ਦੇ ਉੱਪਰ। ਸੋ ਸਾਰੇ ਹੀ ਪੰਜਾਬੀ ਨਾਲ ਜੁੜੇ ਹੋਏ ਵਿਦਿਆਰਥੀ ਜੋ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ, ਉਹਨਾਂ ਦੀ ਤਿਆਰੀ ਅਸੀਂ ਇਸ ਚੈਨਲ ਤੇ ਕਰਵਾਉਂਦੇ ਰਹਿੰਦੇ ਹਾਂ। ਸੋ ਇਹ ਸੈਕਿੰਡ ਪਾਰਟ ਹੈ ਜੋ ਇੰਟਰਨੈਸ਼ਨਲ ਪੰਜਾਬੀ ਬੋਲੀ ਉਲੰਪੀਅਡ 2025 ਹੋਣ ਜਾ ਰਿਹਾ। ਉਸ ਦੇ ਵਿੱਚ ਇਹ 6ਵੀਂ ਕਲਾਸ ਤੋਂ ਲੈ ਕੇ 8ਵੀਂ ਦੀ ਜਿਹੜੀ ਸੀਰੀਜ਼ ਸਟਾਰਟ ਕੀਤੀ ਹੋਈ ਹੈ, ਜਿਹਦੇ ਵਿੱਚ ਬੱਚਿਆਂ ਨੂੰ ਜੋ ਉਹਨਾਂ ਦੇ ਐਗਜ਼ਾਮ ਦੇ ਵਿੱਚ ਪੁੱਛਿਆ ਜਾਣਾ ਹੈ, ਉਸ ਦੇ ਸੰਬੰਧ ਵਿੱਚ ਜਾਣਕਾਰੀ ਦਿੱਤੀ ਜਾਂਦੀ ਹੈ। ਸੋ ਅੱਜ ਆਪਾਂ ਦੂਸਰਾ ਪਾਰਟ ਸ਼ੁਰੂ ਕਰਦੇ ਹਾਂ। ਪਹਿਲਾ ਪਾਰਟ ਤੁਸੀਂ ਪਲੇਲਿਸਟ ਦੇ ਵਿੱਚ ਜਾ ਕੇ ਪ੍ਰਾਪਤ ਕਰ ਸਕਦੇ ਹੋ ਤੇ ਅੱਗੇ ਨੈਕਸਟ ਪਾਰਟ ਸਾਰੇ ਇਸ ਪਲੇਲਿਸਟ ਦੇ ਵਿੱਚ ਹੀ ਤੁਹਾਨੂੰ ਇਸ ਮਹੀਨੇ ਦੇ ਵਿੱਚ ਕੰਪਲੀਟ ਆ ਜਾਣਗੇ। ਹਾਂਜੀ, ਹੁਣ ਬੱਚਿਓ ਆਪਾਂ ਪੜ੍ਹਦੇ ਹਾਂ ਕਿ ਪੰਜਾਬ ਕਰਾਂ ਕੀ ਸਿਫਤ ਤੇਰੀ। ਮਾਖਿਓਂ ਮਿੱਠਾ ਸ਼ਬਦ ਪੰਜਾਬ ਸੁਣਦਿਆਂ ਹੀ ਸਾਡੇ ਅੱਗੇ ਵਿਸ਼ਾਲ ਮੈਦਾਨੀ ਧਰਤੀ, ਕਲ ਕਲ ਵਗਦੇ ਦਰਿਆ, ਹਰਿਆਲੇ ਖੇਤ, ਗਿੱਧਾ, ਭੰਗੜਾ, ਸਰ੍ਹੋਂ ਦਾ ਸਾਗ ਅਤੇ ਮੱਕੀ ਦੀ ਰੋਟੀ ਆ ਜਾਂਦੇ ਹਨ। ਪੰਜਾਬ ਵਿੱਚ ਪੈਰ ਧਰਦਿਆਂ ਹੀ ਥਾਂ ਥਾਂ ਬਾਬਿਆਂ ਦਾ ਲੰਗਰ ਲਾਉਂਦੇ, ਸਰਬੱਤ ਦਾ ਭਲਾ ਮੰਗਦੇ, ਹਸੂ ਹਸੂ ਕਰਦੇ ਚਿਹਰੇ ਸਾਡਾ ਸਵਾਗਤ ਕਰਦੇ ਹਨ। ਯੋਧਿਆਂ, ਜੋਗੀਆਂ ਤੇ ਆਸ਼ਕਾਂ ਨੂੰ ਨਾਇਕ ਮੰਨਣ ਵਾਲੀ ਇਸ ਕੌਮ ਨੂੰ ਬਹਾਦਰੀ, ਖੁੱਲ੍ਹਦਿਲੀ ਤੇ ਉੱਦਮ ਦੇ ਗੁਣ ਵਿਰਸੇ ਵਿੱਚੋਂ ਹੀ ਮਿਲੇ ਹਨ। ਪੰਜਾਬੀ ਬੋਲੀ, ਪਹਿਰਾਵਾ, ਖਾਣ ਪੀਣ, ਰੁੱਤਾਂ ਅਤੇ ਗੁਰੂਆਂ ਦੁਆਰਾ ਬਖਸ਼ੀ ਜੀਵਨ ਜਾਚ ਇਸ ਖਿੱਤੇ ਨੂੰ ਸੰਸਾਰ ਪੱਧਰ ਤੇ ਵੱਖਰੀ ਪਛਾਣ ਦਿਵਾਉਂਦੇ ਹਨ। ਸੋ ਪਹਿਲੇ ਪੈਰੇ ਦੇ ਵਿੱਚੋਂ ਅਸੀਂ ਗੱਲ ਕਰਦੇ ਹਾਂ ਕਿ ਪੰਜਾਬ ਦੀ ਸਿਫਤ ਹੋਈ ਹੈ, ਦਰਿਆਵਾਂ ਦੀ, ਖੇਤਾਂ ਦੀ, ਕਲਚਰ ਦੀ, ਜੋ ਪੰਜਾਬ ਦਾ ਸੱਭਿਆਚਾਰ ਹੈ, ਪੰਜਾਬ ਦੀ ਬਹਾਦਰੀ ਕੌਮ ਦੀ ਜਿਹੜੀ ਗੱਲ ਹੋਈ ਹੈ। ਇਸ ਤੋਂ ਬਾਅਦ ਗੱਲ ਹੋਈ ਹੈ ਕਿ ਪੰਜਾਬ ਜਿਹੜਾ ਸ਼ਬਦ ਹੈ ਉਹ ਕਿੱਥੋਂ ਆਇਆ। ਇਹ ਜਿਹੜਾ ਸ਼ਬਦ ਹੈ ਦੋ ਸ਼ਬਦਾਂ ਤੋਂ ਮਿਲ ਕੇ ਬਣਿਆ ਹੋਇਆ ਹੈ, ਪੰਜ ਅਤੇ ਆਬ, ਜਿਸ ਵਿੱਚ ਆਪਾਂ ਇਸ ਦਾ ਸ਼ਾਬਦੀ ਅਰਥ ਮੰਨਦੇ ਹਾਂ ਪੰਜ ਪਾਣੀਆਂ ਦੀ ਧਰਤੀ। ਤੁਹਾਨੂੰ ਸਾਰਿਆਂ ਨੂੰ ਹੀ ਪਤਾ ਕਿ ਜਿਹੜਾ ਪੰਜਾਬ ਹੈ ਇਹਦੇ ਵਿੱਚ ਪੰਜ ਦਰਿਆ ਵਗਦੇ ਸੀ। ਸੋ ਵੰਡ ਤੋਂ ਬਾਅਦ ਜਿਹੜੇ ਦਰਿਆ ਉਹ ਦੋ ਪਾਕਿਸਤਾਨ ਦੇ ਵਿੱਚ ਚਲੇ ਗਏ ਤੇ ਤਿੰਨ ਜਿਹੜੇ ਇੱਧਰ ਆਪਣੇ ਪੰਜਾਬ ਵਾਲੀ ਸਾਈਡ ਹੈ ਵਗਦੇ ਆ, ਪਰ ਪਹਿਲਾਂ ਇਹ ਪੰਜ ਪਾਣੀਆਂ ਦੀ ਧਰਤੀ ਸੀ। ਇਸ ਸ਼ਬਦ ਦੀ ਸਭ ਤੋਂ ਪਹਿਲਾਂ ਵਰਤੋਂ ਇਬਨ ਬਤੂਤਾ ਦੀਆਂ ਰਚਨਾਵਾਂ ਵਿੱਚੋਂ ਮਿਲਦੀ ਹੈ। ਸੋ ਤੁਹਾਡੇ ਕਿੰਨੇ ਹੀ ਕੁਐਸਚਨ ਬਣ ਗਏ ਕਿ ਪੰਜਾਬੀਆਂ ਦੀ ਕੌਮ ਕਿਹੋ ਜਿਹੀ ਹੈ, ਇਹ ਸ਼ਬਦ ਕਿੱਥੋਂ ਆਇਆ ਹੈ, ਪੰਜਾਬ ਤੋਂ ਆਇਆ, ਉਸ ਦਾ ਕੀ ਅਰਥ ਹੈ, ਪੰਜਾਂ ਪਾਣੀਆਂ ਦੀ ਧਰਤੀ। ਸੋ ਇਹ ਇੱਕ ਇਹਦੇ ਵਿੱਚ ਬਹੁਤ ਇੰਪੋਰਟੈਂਟ ਕੁਐਸਚਨ ਬਣ ਰਿਹਾ ਕਿ ਇਹ ਸ਼ਬਦ ਦੀ ਸਭ ਤੋਂ ਪਹਿਲਾਂ ਵਰਤੋਂ ਕਿਸਨੇ ਕੀਤੀ ਸੀ? ਇਬਨ ਬਤੂਤਾ ਦੀਆਂ ਰਚਨਾਵਾਂ ਵਿੱਚ ਕੀਤੀ ਹੋਈ ਮਿਲਦੀ ਹੈ, ਜੋ ਕਿ 14ਵੀਂ ਸਦੀ ਦੀਆਂ ਹਨ। ਤੁਹਾਡੇ ਤੋਂ ਸਦੀ ਵੀ ਪੁੱਛੀ ਜਾ ਸਕਦੀ ਹੈ। ਇਸ ਤੋਂ ਪਹਿਲਾਂ ਮਹਾਭਾਰਤ ਵਿੱਚ ਇਸ ਨੂੰ ਪੰਚਨਦ ਵੀ ਲਿਖਿਆ ਗਿਆ। ਸੋ ਇੱਕ ਕੁਐਸਚਨ ਇੱਥੇ ਵੀ ਤੁਹਾਡਾ ਬਣ ਗਿਆ ਕਿ ਮਹਾਭਾਰਤ ਦੇ ਵਿੱਚ ਪੰਜਾਬ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਸੀ? ਤਾਂ ਪੰਚਨਦ, ਪੰਜ ਦਰਿਆਵਾਂ ਦੀ ਧਰਤੀ ਹੀ ਇਸ ਦਾ ਅਰਥ ਹੈ, ਪਰ ਜਿਹੜਾ ਇਸ ਦਾ ਉੱਪਰਲਾ ਸ਼ਬਦ ਹੈਗਾ ਪੰਚਨਦ, ਉਹ ਤੁਹਾਨੂੰ ਪੁੱਛਿਆ ਜਾ ਸਕਦਾ ਹੈ।
ਇਹ ਪੰਜ ਦਰਿਆ ਸਤਲੁਜ, ਬਿਆਸ, ਰਾਵੀ, ਚਨਾਬ ਅਤੇ ਜੇਹਲਮ ਹਨ, ਜੋ ਅਣਵੰਡੇ ਪੰਜਾਬ ਵਿੱਚ ਵਗਦੇ ਸਨ। ਅਣਵੰਡਿਆ ਹੁੰਦਾ ਜਦੋਂ ਆਪਣਾ ਪੰਜਾਬ ਪਾਕਿਸਤਾਨ ਦੀ ਵੰਡ ਨਹੀਂ ਹੋਈ ਸੀ, ਤਾਂ ਉਦੋਂ ਇਹ ਪੰਜ ਦਰਿਆ ਵਗਦੇ ਸੀਗੇ: ਸਤਲੁਜ, ਬਿਆਸ, ਰਾਵੀ, ਚਨਾਬ ਤੇ ਜੇਹਲਮ। ਤੇ ਹੁਣ ਪੂਰਬੀ ਪੰਜਾਬ ਦੇ ਵਿੱਚ ਕੇਵਲ ਕਿਹੜੇ ਵਗਦੇ ਨੇ? ਸਤਲੁਜ, ਬਿਆਸ ਤੇ ਰਾਵੀ। ਇੱਕ ਇੱਥੇ ਤੁਹਾਡੇ 3 ਤੋਂ 4 ਕੁਐਸਚਨ ਸਿੱਧੇ ਹੀ ਬਣਦੇ ਜਾ ਰਹੇ ਆ। ਜਿਹੜੇ ਦੋ ਆ, ਉਹ ਤੁਸੀਂ ਪਾਕਿਸਤਾਨ ਦੇ ਵਿੱਚ ਤੁਹਾਡੇ ਤੋਂ ਪੁੱਛੇ ਜਾ ਸਕਦੇ ਵੀ ਪਾਕਿਸਤਾਨ ਦੇ ਵਿੱਚ ਕਿਹੜੇ ਵਗਦੇ ਆ ਤੇ ਪੰਜਾਬ ਦੇ ਵਿੱਚ ਕਿਹੜੇ ਵਗਦੇ ਆ। ਪੰਜਾਂ ਦੇ ਨਾਮ ਯਾਦ ਰੱਖ ਲਓ: ਸਤਲੁਜ, ਬਿਆਸ, ਰਾਵੀ, ਚਨਾਬ ਅਤੇ ਜੇਹਲਮ। ਪੰਜਾਬ ਵਿੱਚ ਪੁੱਛੇ ਜਾਂਦੇ ਆ ਤਾਂ ਸਤਲੁਜ, ਬਿਆਸ ਤੇ ਰਾਵੀ। ਜੇ ਤੁਹਾਡੇ ਤੋਂ ਪਾਕਿਸਤਾਨ ਦੇ ਵਿੱਚ ਪੁੱਛੇ ਜਾਂਦੇ ਆ ਤਾਂ ਤੁਸੀਂ ਜੇਹਲਮ ਤੇ ਚਨਾਬ। ਹੁਣ ਆਪਾਂ ਗੱਲ ਕਰਾਂਗੇ ਪੰਜਾਬੀ ਸੱਭਿਅਤਾ। ਖੋਜ ਅਨੁਸਾਰ ਸੱਭਿਅਤਾਵਾਂ ਦੀ ਪ੍ਰਾਚੀਨਤਾ ਦੀ ਗੱਲ ਕਰੀਏ ਤਾਂ ਪੰਜਾਬੀ ਸੱਭਿਅਤਾ ਸਿੰਧੂ ਘਾਟੀ ਵੇਲੇ ਤੋਂ ਮਿਲਦੀ ਹੈ, ਜਿਸ ਮਗਰੋਂ ਇੱਥੇ ਆਰੀਆ ਵੈਦਿਕ ਸੱਭਿਅਤਾ ਵਧੀ ਫੁੱਲੀ। ਫਿਰ ਪੰਜਾਬ ਦੀ ਭੂਗੋਲਿਕ ਸਥਿਤੀ ਕਾਰਨ ਇਸ ਉੱਪਰ ਸਮੇਂ-ਸਮੇਂ 'ਤੇ ਵਿਦੇਸ਼ੀ ਹਮਲੇ ਵੀ ਹੁੰਦੇ ਰਹੇ ਹਨ। ਇਸ ਸਦਕਾ ਤੁਰਕ, ਹੂਣ, ਸ਼ਕ, ਕੁਸ਼ਾਨ, ਗੁਪਤ ਅਤੇ ਮੁਗਲ ਸਾਮਰਾਜ ਦੀਆਂ ਸੱਭਿਅਤਾਵਾਂ ਵਿਕਸਿਤ ਹੋਈਆਂ। ਸਭ ਤੋਂ ਮਗਰੋਂ ਅੰਗਰੇਜ਼ਾਂ ਨੇ ਪੰਜਾਬ ਉੱਤੇ ਰਾਜ ਕੀਤਾ। ਇਸ ਕਾਰਨ ਪੰਜਾਬੀ ਸੱਭਿਆਚਾਰ ਉੱਪਰ ਸਾਰੀਆਂ ਸੱਭਿਅਤਾਵਾਂ ਦੀ ਛਾਪ ਹੈ। ਇਹੀ ਪੰਜਾਬ ਦੇ ਮਿਸ਼ਰਤ ਅਤੇ ਵਿਲੱਖਣ ਸੱਭਿਆਚਾਰ ਦੇ ਜਨਮ ਦਾ ਕਾਰਨ ਹੈ, ਜਿਸ ਨੂੰ ਜਵਾਨ ਕਰਨ ਵਿੱਚ ਸਾਰੇ ਗੁਰੂਆਂ, ਭਗਤਾਂ, ਸ਼ਹੀਦਾਂ, ਯੋਧਿਆਂ, ਖਿਡਾਰੀਆਂ ਤੇ ਲਿਖਾਰੀਆਂ ਨੇ ਆਪਣਾ ਆਪਣਾ ਹਿੱਸਾ ਪਾਇਆ। ਸੋ ਆਪਾਂ ਹੁਣ ਗੱਲ ਕਰਦੇ ਹਾਂ ਕਿ ਜਦੋਂ ਖੋਜ ਹੁੰਦੀ ਹੈ ਤਾਂ ਆਪਾਂ ਕਿਸੇ ਇੱਕ ਸੱਭਿਅਤਾ ਨੂੰ ਨਹੀਂ ਮੰਨ ਸਕਦੇ ਕਿ ਜਿਹੜੀ ਪੰਜਾਬ ਦੀ ਉਪਜ ਹੋਈ ਹੈ, ਇੱਕ ਹੀ ਸੱਭਿਅਤਾ ਤੋਂ ਹੋਈ ਆ। ਇਸ ਦੇ ਵਿੱਚ ਕੀ ਹੈ, ਬਹੁਤ ਸਾਰੀਆਂ ਜਿਹੜੀਆਂ ਭੂਗੋਲਿਕ ਸਥਿਤੀਆਂ ਦੇ ਦੌਰਾਨ ਇੱਥੇ ਹਮਲੇ ਹੁੰਦੇ ਰਹੇ ਆ, ਵਿਦੇਸ਼ਾਂ ਦੇ ਉੱਪਰੋਂ ਕਾਫੀ ਜਿਹੜੀਆਂ ਸੱਭਿਅਤਾਵਾਂ ਵਿਕਸਿਤ ਹੋਈਆਂ, ਇਹ ਤੁਹਾਨੂੰ ਸਾਰੀਆਂ ਦੱਸ ਹੀ ਦਿੱਤੀਆਂ। ਤਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਜੇ ਗੱਲ ਕਰੀ ਜਾਂਦੀ ਹੈ ਤਾਂ ਆਪਾਂ ਉਹ ਲਿਖਾਂਗੇ ਪੰਜਾਬੀ ਸੱਭਿਅਤਾ ਜਿਹੜੀ ਸੀਗੀ ਉਹ ਸਿੰਧੂ ਘਾਟੀ ਵੇਲੇ ਦੀ ਸੀਗੀ। ਉਸ ਤੋਂ ਬਾਅਦ ਜੇ ਤੁਹਾਨੂੰ ਪੁੱਛਿਆ ਜਾਂਦਾ ਸਭ ਤੋਂ ਬਾਅਦ ਕਿਹਨੇ ਹਮਲਾ ਕੀਤਾ ਪੰਜਾਬ 'ਤੇ, ਕਿਸਨੇ ਰਾਜ ਕੀਤਾ, ਉਹ ਸੀਗੇ ਅੰਗਰੇਜ਼ ਸੀਗੇ। ਸੋ ਇਹ ਕੀ ਹੈ? ਵੱਖਰੇ ਵੱਖਰੀਆਂ ਸੱਭਿਅਤਾਵਾਂ। ਇਸ ਤੋਂ ਬਾਅਦ ਭੂਗੋਲਿਕ ਸਥਿਤੀ ਅਤੇ ਪੌਣ ਪਾਣੀ ਦੀ ਗੱਲ ਕਰੀਏ ਤਾਂ ਭਾਰਤ ਦੇ ਨਕਸ਼ੇ 'ਤੇ ਦੇਖੀਏ ਤਾਂ ਪੰਜਾਬ ਦੀ ਸਰਹੱਦ ਉੱਤਰ ਵਿੱਚ ਜੰਮੂ ਕਸ਼ਮੀਰ, ਉੱਤਰ ਪੂਰਬ ਵਿੱਚ ਹਿਮਾਚਲ ਪ੍ਰਦੇਸ਼, ਦੱਖਣ ਪੂਰਬ ਵਿੱਚ ਹਰਿਆਣਾ, ਦੱਖਣ ਪੱਛਮ ਵੱਲ ਰਾਜਸਥਾਨ ਤੇ ਪੱਛਮ ਵੱਲੋਂ ਪਾਕਿਸਤਾਨ ਦੇ ਨਾਲ ਲੱਗਦੀ ਹੈ। ਇਸ ਸਥਿਤੀ ਕਾਰਨ ਪੰਜਾਬ ਦਾ ਜਲਵਾਯੂ ਅੱਤ ਦੀ ਗਰਮੀ ਤੇ ਕੜਾਕੇ ਦੀ ਠੰਡ ਵਾਲਾ ਹੁੰਦਾ ਹੈ। ਸਾਲਾਨਾ ਤਾਪਮਾਨ ਜਿਹੜਾ ਹੈਗਾ 4 ਸੈਂਟੀਗ੍ਰੇਡ ਤੋਂ ਲੈ ਕੇ 47 ਸੈਂਟੀਗ੍ਰੇਡ ਤੱਕ ਪੁੱਜ ਜਾਂਦਾ ਹੈ। ਇਹਦੇ ਵਿੱਚੋਂ ਵੀ ਤੁਹਾਡੇ ਇੱਕ ਜਾਂ ਦੋ ਕੁਐਸਚਨ ਬਣਨ ਦੀ ਪੂਰੀ ਉਮੀਦ ਹੈ।
ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜਿਹੜੀਆਂ ਰੁੱਤਾਂ ਨੇ, ਪੰਜਾਬ ਦੀਆਂ ਮੁੱਖ ਰੁੱਤਾਂ। ਇਹਦੇ ਵਿੱਚ ਆਪਣੀਆਂ ਰੁੱਤਾਂ ਨੂੰ ਲੈ ਕੇ ਜੇ ਆਪਾਂ ਗੱਲ ਕਰੀਏ ਵੀ ਪਹਿਲਾਂ ਸਾਡੇ ਇਨਵਾਇਰਮੈਂਟ ਨੂੰ, ਵਾਤਾਵਰਨ ਨੂੰ ਜਿਹੜੇ ਤੱਤ ਪ੍ਰਭਾਵਿਤ ਕਰਦੇ ਨੇ, ਉਹ ਵਰਖਾ ਹੈ, ਨਮੀ ਆ, ਵਾਯੂ ਦਾਬ ਹੈ, ਤਾਪਮਾਨ ਹੈ, ਧੁੱਪ ਹੈ, ਹਵਾ ਤੇ ਬੱਦਲ ਹੈ। ਸੋ ਇਹਦੇ ਵਿੱਚ ਆਪਾਂ ਤਿੰਨ ਰੁੱਤਾਂ ਪਹਿਲਾਂ ਡਿਸਕਸ ਕਰਦੇ ਹਾਂ ਤੇ ਦੋ ਬਾਅਦ 'ਚ। ਆਪਣੀਆਂ ਪੰਜ ਰੁੱਤਾਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਪੰਜਾਬ ਦੇ ਵਿੱਚ। ਗਰਮੀ ਰੁੱਤ ਹੈ ਜਿਹੜੀ, ਉਹ ਮੱਧ ਅਪ੍ਰੈਲ ਤੋਂ ਸ਼ੁਰੂ ਹੋ ਕੇ ਜੂਨ ਤੱਕ ਜਾਂਦੀ ਹੈ। ਵਰਖਾ ਜੁਲਾਈ ਤੋਂ ਲੈ ਕੇ ਸਤੰਬਰ ਤੱਕ, ਸਰਦ ਰੁੱਤ ਦਸੰਬਰ ਤੋਂ ਲੈ ਕੇ ਫਰਵਰੀ ਤੱਕ, ਪਤਝੜ, ਇਹਨੂੰ ਪਰਿਵਰਤਨਕਾਲੀਨ ਰੁੱਤਾਂ ਵੀ ਕਹਿੰਦੇ ਆ। ਮੁੱਖ ਰੁੱਤਾਂ ਆਪਣੀਆਂ ਤਿੰਨ ਹੈ, ਗਰਮੀ, ਵਰਖਾ ਤੇ ਸਰਦ। ਪਰਿਵਰਤਨ ਹੁੰਦਾ ਵੀ ਜਦੋਂ ਚੇਂਜ ਆਉਂਦਾ, ਮਤਲਬ ਇਹਨਾਂ ਦੇ ਰੁੱਤਾਂ ਦੇ ਦੌਰਾਨ ਹੀ ਜਦੋਂ ਕੋਈ ਚੇਂਜ ਆਉਂਦਾ, ਤਾਂ ਦੋ ਰੁੱਤਾਂ ਆਪਣੀਆਂ ਬਹੁਤ ਮੁੱਖ ਨੇ। ਇੱਕ ਪਤਝੜ ਹੈ, ਜਦੋਂ ਸਾਰੇ ਪੱਤੇ ਝੜ ਕੇ ਦੁਬਾਰਾ ਆਉਂਦੇ ਆ, ਇਹ ਹੁੰਦੀ ਹੈ ਅਕਤੂਬਰ ਤੋਂ ਲੈ ਕੇ ਨਵੰਬਰ ਤੱਕ। ਤੇ ਬਸੰਤ ਦੇ ਵਿੱਚ ਜਿਹੜੀ ਹੁੰਦੀ ਹੈ, ਇਹ ਹੁੰਦੀ ਹੈ ਮਾਰਚ ਤੋਂ ਲੈ ਕੇ ਅਪ੍ਰੈਲ ਤੱਕ। ਪੰਜਾਬ ਦੇ ਜਿਹੜੇ ਮਨੋਰੰਜਨ ਦੇ ਸਾਧਨ ਨੇ, ਇਹ ਤੁਹਾਨੂੰ ਮੈਂ ਉਸ ਵੀਡੀਓ ਦੇ ਵਿੱਚ ਵੀ ਦੱਸਿਆ ਹੋਇਆ, ਨੌਵੀਂ ਵਾਲੇ ਬੱਚਿਆਂ ਨੂੰ ਵੀ ਕਰਵਾਈ ਹੋਈ ਹੈ ਫਸਟ ਵੀਡੀਓ ਉਹਨਾਂ ਦੀ, ਉਹਦੇ ਵਿੱਚ ਵੀ ਇਹੀ ਚੀਜ਼ ਹੋਈ ਆ ਕਿ ਆਪਣੀ ਜਿਹੜੀ ਪਹਿਲਾਂ ਲੋਕਾਂ ਦੇ ਮਨੋਰੰਜਨ ਦੇ ਸਾਧਨ ਸੀਗੇ ਜਿਹੜੇ, ਉਹ ਬੜੇ ਹੀ ਜਿਵੇਂ ਵਧੀਆ ਸੀਗੇ, ਜਿਵੇਂ ਮੇਲੇ ਸੀ, ਅਖਾੜੇ ਸੀ, ਕਿਉਂਕਿ ਆਪਣੀ ਜਿਹੜੀ ਧਰਤੀ ਹੈ ਗੁਰੂ ਪੀਰਾਂ ਤੇ ਫਕੀਰਾਂ ਦੀ ਧਰਤੀ ਹੈ। ਇੱਥੇ ਜਿੰਨਾ ਚਿਰ ਕੋਈ ਮੇਲਾ ਨਹੀਂ ਹੁੰਦਾ ਤਾਂ ਪੰਜਾਬੀਆਂ ਦਾ ਜਿਹੜਾ ਚਾਅ ਉਹ ਬੜਾ ਹੀ ਅਧੂਰਾ ਹੁੰਦਾ। ਤਾਂ ਇਹਦੇ ਵਿੱਚ ਕਿਸੇ ਲੋਕ ਪਹਿਲਾਂ ਬੜੀਆਂ ਮਤਲਬ ਕਿ ਚਾਅ ਦੇ ਨਾਲ, ਖੁਸ਼ੀਆਂ ਦੇ ਨਾਲ ਦੇਖਣ ਜਾਂਦੇ ਸੀ ਮੇਲਾ, ਔਰਤਾਂ ਵੀ ਤਿਆਰ ਹੋ ਕੇ। ਅਤੇ ਇਸ ਦੇ ਵਿੱਚ ਕੀ ਲੋਕ ਨਵੇਂ ਕੱਪੜੇ ਪਾ ਕੇ ਸ਼ਿੰਗਾਰ ਕਰਕੇ ਜਾਂਦੇ ਸੀ, ਜਿਵੇਂ ਕੁੜੀਆਂ ਤਰਿੰਜਣ ਦੇ ਵਿੱਚ ਬਹਿੰਦੀਆਂ ਸੀ, ਹੱਥੀਂ ਕੰਮ ਕਰਦੀਆਂ ਸੀ। ਤਾਂ ਇਹ ਸਾਰੇ ਸਾਡੇ ਪੰਜਾਬੀ ਸੱਭਿਆਚਾਰ ਦੇ ਮਨੋਰੰਜਨ ਦੇ ਸਾਧਨ ਰਹੇ ਆ। ਹੁਣ ਆਪਾਂ ਦੇਖਦੇ ਹਾਂ ਕਿ ਆਪਣਾ ਮੇਨ ਕੁਐਸਚਨ ਕਿਹੜੇ ਬਣਦੇ ਆ। ਪੰਜਾਬ ਦਾ ਰਾਜ ਦਰਖਤ ਕਿਹੜਾ ਹੈ? ਤੁਹਾਨੂੰ ਮੈਂ ਪੁਰਾਣੀ ਵੀਡੀਓ ਦੇ ਵਿੱਚ ਕਰਵਾਇਆ ਹੋਇਆ ਹੈਗਾ। ਰਾਜ ਦਰਖਤ ਆਪਣਾ ਕੀ ਹੈ? ਟਾਹਲੀ ਹੈ। ਪੰਜਾਬ ਸ਼ਬਦ ਕਿਹੜੇ ਦੋ ਸ਼ਬਦਾਂ ਤੋਂ ਮਿਲ ਕੇ ਬਣਿਆ ਹੋਇਆ ਹੈ? ਪੰਜ ਤੇ ਆਬ। ਦੇਖੋ ਹੁਣ ਇੱਥੇ ਤੁਹਾਨੂੰ ਸਿੱਧਾ ਹੀ ਫਰਕ ਲੱਗਦਾ। ਕਈ ਵਾਰ ਬੱਚੇ ਪੰਚ ਨਦ ਲਿਖ ਦਿੰਦੇ ਆ, ਕਿਉਂਕਿ ਪੰਚ ਨਦ ਇੱਥੇ ਆਪਾਂ ਨੂੰ ਜੇ ਮਹਾਭਾਰਤ ਅਨੁਸਾਰ ਪੁੱਛਿਆ ਜਾਂਦਾ ਤਾਂ ਫਿਰ ਅਸੀਂ ਦੂਜਾ ਆਪਸ਼ਨ ਲਾਵਾਂਗੇ, ਪਰ ਇੱਥੇ ਜਿਹੜੀ ਕੁਐਸਚਨ ਦਾ ਜਿਹੜਾ ਅਰਥ ਬਣ ਰਿਹਾ, ਪੰਜਾਬੀ ਸ਼ਬਦ ਪੁੱਛਿਆ ਉਹਨਾਂ ਨੇ, ਤਾਂ ਪੰਜ ਤੇ ਆਬ, ਤੀਸਰਾ ਆਪਸ਼ਨ ਸਹੀ ਆ। ਉੱਤਰ ਦਿਸ਼ਾ ਵੱਲ ਪੰਜਾਬ ਦੀ ਸਰਹੱਦ ਕਿਸ ਸੂਬੇ ਨਾਲ ਲੱਗਦੀ ਹੈ? ਇਹ ਦੇਖੋ ਤੁਹਾਨੂੰ ਮੈਂ ਇੱਥੇ ਕਰਵਾਇਆ ਵੀ ਹੋਇਆ। ਉੱਤਰ ਪੂਰਬ ਦੇ ਵਿੱਚ ਆਪਣੀ ਜਿਹੜੀ ਹੈ ਹਿਮਾਚਲ ਦੇ ਨਾਲ ਲੱਗਦੀ ਹੈ, ਦੱਖਣ ਪੂਰਬ ਵਿੱਚ ਹਰਿਆਣੇ ਨਾਲ ਲੱਗਦੀ ਆ, ਦੱਖਣ ਪੱਛਮ ਵਿੱਚ ਰਾਜਸਥਾਨ ਤੇ ਪੱਛਮ ਵੱਲੋਂ ਆਪਣੀ ਪਾਕਿਸਤਾਨ ਆ। ਇਹ ਸਾਰਾ ਤੁਸੀਂ ਇੱਕ ਨੋਟਸ ਦੇ ਰੂਪ ਵਿੱਚ ਲਿਖ ਲਓ।
ਉਸ ਤੋਂ ਬਾਅਦ ਤ੍ਰਿੰਜਣ ਮਨੋਰੰਜਨਾ ਜਿਹੜਾ ਸਾਧਨ ਉਹ ਕਿਹਨਾਂ ਦਾ? ਇਹ ਸਾਰਿਆਂ ਨੂੰ ਹੀ ਪਤਾ ਹੈ, ਇਹ ਕੁੜੀਆਂ ਦਾ, ਔਰਤਾਂ ਦਾ ਇੱਕ ਮਨੋਰੰਜਨ ਦਾ ਸਾਧਨ ਹੈ। ਸੋ ਨੈਕਸਟ ਵੀਡੀਓ ਦੇ ਵਿੱਚ ਆਪਾਂ ਗੁਰੂ ਸਾਹਿਬਾਨਾਂ ਤੇ ਸਿੱਖ ਰਾਜ ਬਾਰੇ ਪੜਾਂਗੇ। ਸੋ ਇਹ ਸੀ ਬੱਚਿਆਂ ਦਾ 6ਵੀਂ ਤੋਂ ਲੈ ਕੇ 8ਵੀਂ ਤੱਕ ਦੇ ਬੱਚਿਆਂ ਦਾ ਸਿਲੇਬਸ। ਸੋ ਨੈਕਸਟ ਵੀਡੀਓ ਆਪਾਂ ਨੈਕਸਟ ਪਾਰਟ ਦੇ ਵਿੱਚ ਚੰਗੀ ਤਰ੍ਹਾਂ ਉਸ ਨੂੰ ਸਮਝਾਂਗੇ। ਕੋਸ਼ਿਸ਼ ਹੈ ਤੁਹਾਡਾ ਜਲਦੀ ਤੋਂ ਜਲਦੀ ਜਿਹੜਾ ਸਿਲੇਬਸ ਹੈ ਕਵਰ ਕਰਵਾ ਦਿੱਤਾ ਜਾਊਗਾ। ਤੁਸੀਂ ਆਪਣੇ ਫਰੈਂਡਸ ਦੇ ਨਾਲ ਇਹ ਚੈਨਲ ਨੂੰ ਜ਼ਰੂਰ ਸ਼ੇਅਰ ਕਰ ਦਿਓ। ਇਸ ਦਾ ਸੰਬੰਧ ਸਿਰਫ ਕੇਵਲ ਸਾਡਾ ਪੇਪਰ ਦੇਣਾ ਹੀ ਨਹੀਂ, ਇਹਦੇ ਨਾਲ ਅਸੀਂ ਆਪਣੀ ਪੰਜਾਬੀ ਮਾਂ ਬੋਲੀ, ਆਪਣੇ ਪੰਜਾਬ ਦੇ ਇਤਿਹਾਸ ਬਾਰੇ ਵੀ ਜਾਣਕਾਰੀ ਲੈ ਸਕਦੇ ਹਾਂ, ਜੋ ਕਿ ਸਾਨੂੰ ਹੋਰ ਵੀ ਬਹੁਤ ਪੇਪਰਾਂ ਦੇ ਵਿੱਚ ਕੰਮ ਆਊਗੀ। ਸੋ ਤੁਹਾਡੇ ਲਈ ਇਹ ਛੋਟਾ ਜਿਹਾ ਉਪਰਾਲਾ ਸ਼ੁਰੂ ਕੀਤਾ। ਪੂਰੀ ਉਮੀਦ ਹੈ ਤੁਸੀਂ ਸਾਨੂੰ ਇਸ ਚੀਜ਼ ਦੇ ਲਈ ਸਾਡੇ ਨਾਲ ਜੁੜੋਗੇ ਤੇ ਸਾਡੇ ਨਾਲ ਸਹਿਯੋਗ ਦਿਓਗੇ। ਸੋ ਇਸ ਚੈਨਲ ਦੇ ਨਾਲ ਲਗਾਤਾਰ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਨੈਕਸਟ ਵੀਡੀਓ ਦੇ ਵਿੱਚ ਮਿਲਦੇ ਹਾਂ।